ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸਭ ਸੰਗਤਾਂ ਦੇ ਨਾਲ ਕਥਾ ਵਿਚਾਰ ਸਾਂਝੀ ਕਰਨ ਲੱਗੇ ਹਾਂ। ਕਰਮ ਚੰਗਾ ਨੀਅਤ ਮਾੜੀ। ਐਸਾ ਵੀ ਹੋ ਸਕਦਾ ਹੈ ਕਿ ਚੰਗਾ ਕਰਮ ਕਰਦਿਆਂ ਹੋਇਆਂ ਵੀ ਕਿਸੇ ਦੀ ਨੀਅਤ ਮਾੜੀ ਹੋਵੇ। ਤੁਸੀਂ ਆਖੋਗੇ ਐਸਾ ਵੀ ਹੋ ਸਕਦਾ ਹੈ? ਹਾਂ, ਹੋ ਸਕਦਾ ਹੈ। ਕੁਝ ਵਿਚਾਰਾਂ ਮੈਂ ਤੁਹਾਡੇ ਸਾਹਮਣੇ ਰੱਖਾਂ। ਕਥਾ ਕਰਦਿਆਂ ਹੋਇਆਂ ਵੀ ਨੀਅਤ ਮਾੜੀ ਹੋ ਸਕਦੀ ਹੈ ਤੇ ਕਥਾ ਕੀਰਤਨ ਸੁਣਦਿਆਂ ਹੋਇਆਂ ਵੀ ਤੁਸੀਂ ਨੀਅਤ ਮਾੜੀ ਰੱਖ ਸਕਦੇ ਹੋ, ਐਸਾ ਹੋ ਸਕਦਾ ਹੈ। ਕਰਮ ਤੇ ਚੰਗਾ ਹੋ ਰਿਹਾ ਹੈ ਪਰ ਨੀਅਤ ਮਾੜੀ ਹੈ। ਹੁਣ ਇਹ ਕਥਾ ਕੀਰਤਨ ਕਰਨਾ ਤੇ ਸੁਣਨਾ ਬਹੁਤ ਚੰਗਾ ਕਰਮ ਹੈ। ਇਹ ਮੱਥਾ ਟੇਕਣਾ ਬੜਾ ਚੰਗਾ ਕਰਮ ਹੈ। ਇਸ ਤੋਂ ਵਧੀਆ ਕਰਮ ਹੋਰ ਕੀ ਹੋ ਸਕਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ। ਪਰ ਜੇ ਨੀਅਤ ਠੀਕ ਨਾ ਹੋਵੇ ਤਾਂ ਸਾਹਿਬ ਕਹਿੰਦੇ ਹਨ, ਸੀਸ ਨਿਵਾਈਐ ਕਿਆ ਥੀਐ ਜਾਂ ਹਿਰਦੇ ਕਸੁੱਧੇ ਜਾਹੇ। ਇਹ ਮੱਥਾ ਟੇਕਣਾ ਫਿਰ ਕੀ ਮਾਇਨੇ ਰੱਖਦਾ ਹੈ? ਕੁਝ ਵੀ ਨਹੀਂ। ਕਰਮ ਚੰਗਾ ਕਰਮ ਪਤਾ ਜੇ ਕੀ ਹੈ? ਇੱਕ ਚੰਗਾ ਬੀਜ ਅਤੇ ਚੰਗੀ ਨੀਅਤ ਪਤਾ ਜੇ ਕੀ ਹੈ? ਇੱਕ ਚੰਗੀ ਜ਼ਮੀਨ, ਬੀਜ ਨੂੰ ਪ੍ਰਫੁੱਲਤ ਹੋਣ ਵਾਸਤੇ ਚੰਗੀ ਜ਼ਮੀਨ ਚਾਹੀਦੀ ਹੈ, ਨਹੀਂ ਤਾਂ ਬੀਜ ਫਲੀਭੂਤ ਨਹੀਂ ਹੁੰਦਾ। ਮੈਂ ਦੇਖਦਾ ਹਾਂ ਕਈਆਂ ਦਾ ਕੀਤਾ ਹੋਇਆ ਪਾਠ, ਦਿੱਤਾ ਹੋਇਆ ਦਾਨ, ਸਭ ਕੁਝ ਕੀਤਾ ਹੋਇਆ ਫਲੀਭੂਤ ਨਹੀਂ ਹੁੰਦਾ। ਬਈ ਕਿਉਂ ਨਹੀਂ ਹੁੰਦਾ? ਬੀਜ ਤੇ ਹੈ, ਜ਼ਮੀਨ ਕੋਈ ਨਹੀਂ ਜਿੱਥੇ ਇਸ ਬੀਜ ਨੂੰ ਬੀਜਿਆ ਜਾਏ, ਜਿੱਥੇ ਇਹ ਬੀਜ ਪ੍ਰਫੁੱਲਤ ਹੋਵੇ, ਜਿੱਥੇ ਇਸ ਬੀਜ ਨੂੰ ਕੋਈ ਫਲ ਲੱਗਣ, ਇਸ ਬੀਜ ਵਿੱਚੋਂ ਕੋਈ ਬੂਟਾ ਨਿਕਲੇ, ਜ਼ਮੀਨ ਹੀ ਕੋਈ ਨਹੀਂ। ਗੁਰੂ ਨਿਰੇ ਕਰਮਾਂ ਤੇ ਨਹੀਂ ਰਿੱਝਦਾ। ਬਈ ਮੈਂ ਚੰਗੇ ਕਰਮ ਕਰੀ ਜਾਵਾਂ ਤੇ ਗੁਰੂ ਦੀ ਪ੍ਰਸੰਨਤਾ ਦਾ ਮੈਂ ਪਾਤਰ ਬਣ ਸਕਾਂ, ਬਿਲਕੁਲ ਨਹੀਂ ਬਣਾਂਗਾ। ਬਾਬੇ ਫਰੀਦ ਜੀ ਦਾ ਸ਼ਲੋਕ ਹੈ। ਉਸ ਬਾਬਾ ਜੀ ਕਹਿੰਦੇ ਹਨ, ਫਰੀਦਾ ਪਾੜ ਪਟੋਲਾ ਧਜ ਕਰੀ, ਕੰਬਲੜੀ ਪਹਿਰਿਓ, ਜਿਨੀ ਵੇਸੀ ਸੋ ਮਿਲੈ ਸੇਈ ਵੇਸ ਕਰਿਓ। ਐ ਰੱਬਾ, ਤੂੰ ਦੱਸ ਕਿਸ ਵੇਸ ਵਿੱਚ ਮਿਲੇਗਾ? ਬੜਾ ਵੈਰਾਗੀ ਹਿਰਦਾ ਹੈ। ਬਾਬੇ ਫਰੀਦ ਆਖਦੇ ਨੇ, ਐ ਖੁਦਾ, ਇਹ ਰੇਸ਼ਮੀ ਕੱਪੜੇ ਜੋ ਮੈਂ ਪਾਏ ਹੋਏ ਨੇ, ਇਹ ਫਾੜ ਦਿੰਦਾ ਹਾਂ, ਕੰਬਲੀ ਪਾ ਲੈਂਦਾ ਹਾਂ, ਪਰ ਤੂੰ ਦੱਸ ਤੇ ਸਹੀ ਕਿਹੜੇ ਵੇਸ ਵਿੱਚ ਮਿਲੇਗਾ? ਮੈਂ ਸਾਰੇ ਵੇਸ ਕਰਕੇ ਥੱਕ ਗਿਆ ਹਾਂ, ਤੂੰ ਕਿਹੜੇ ਵੇਸ ਵਿੱਚ ਮਿਲੇਗਾ? ਹਿਰਦੇ ਵਿੱਚ ਤੜਪ ਹੈ ਰੱਬ ਨੂੰ ਮਿਲਣ ਦੀ, ਲੇਕਿਨ ਕੋਈ ਇਸ ਭੁਲੇਖੇ 'ਚ ਨਾ ਪੈਣਾ ਕਿ ਵਾਕਿਆ ਹੀ ਰੱਬ ਕਿਸੇ ਭੇਸ ਵਿੱਚ ਮਿਲਦਾ ਹੈ। ਆਪ ਜੀ ਨੂੰ ਪਤਾ ਹੋਵੇ, ਇਸ ਸ਼ਲੋਕ ਦੇ ਨਾਲ ਹੀ ਗੁਰੂ ਅਮਰਦਾਸ ਜੀ ਦਾ ਸ਼ਲੋਕ ਹੈ, ਕਾਏ ਪਟੋਲਾ ਪਾੜ ਤੇਰੀ ਕੰਬਲੜੀ ਪਹਿਰੇ, ਨਾਨਕ ਘਰਹੀ ਬੈਠਿਆਂ ਸੋ ਮਿਲੈ ਜੈ ਨੀਅਤ ਰਾਸ ਕਰੇ।
ਫਰੀਦ, ਤੂੰ ਇਹ ਕਿਹੜੇ ਚੱਕਰ ਵਿੱਚ ਪੈ ਗਿਆ ਹੈ? ਚੰਗਾ ਕਰਮ ਹੋਰ ਗੱਲ ਹੈ, ਚੰਗੀ ਨੀਅਤ ਹੋਰ ਗੱਲ ਹੈ। ਚੰਗਾ ਕਰਮ ਹਰ ਬੰਦਾ ਕਰ ਸਕਦਾ ਹੈ, ਪਰ ਚੰਗੀ ਨੀਅਤ ਕਿਸੇ ਸੂਰਮੇ ਦੀ ਹੁੰਦੀ ਹੈ, ਕੋਈ ਮਹਾਬਲੀ ਹੀ ਹੁੰਦਾ ਹੈ। ਸੋ ਮੈਂ ਅਰਜ਼ ਕਰ ਰਿਹਾ ਸੀ ਕਿ ਇਹ ਮੱਥਾ ਟੇਕਣਾ ਬੜਾ ਹੀ ਚੰਗਾ ਕਰਮ ਹੈ, ਬਹੁਤ ਹੀ ਚੰਗਾ, ਲੇਕਿਨ ਜੇ ਨੀਅਤ ਠੀਕ ਨਹੀਂ ਹੋ, ਜੇ ਨੀਅਤ ਠੀਕ ਨਹੀਂ ਤਾਂ ਗੁਰੂ ਨੂੰ ਇਹ ਪ੍ਰਵਾਨ ਨਹੀਂ। ਗੁਰੂ ਜੀ ਕਹਿੰਦੇ ਹਨ, ਸੀਸ ਨਿਵਾਈਐ ਕਿਆ ਥੀਐ ਜਾ ਹਿਰਦੈ ਕਸੁੱਧੇ ਜਾਏ। ਤੂੰ ਅੰਦਰੋਂ ਤਾਂ ਝੁਕਿਆ ਹੀ ਨਹੀਂ, ਸਿਰਫ ਮੱਥਾ ਟੇਕਿਆ ਹੈ। ਤੋ ਮਹਾਰਾਜ ਕਹਿੰਦੇ ਨੇ, ਜੇ ਆ ਬਹੁਤ ਝੁੱਕ ਕੇ ਮੱਥਾ ਟੇਕਦਾ ਪਿਆ, ਇੰਝ ਜਾਪਦਾ ਹੈ, ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ। ਪਾਤਸ਼ਾਹ ਕਹਿੰਦੇ, ਸ਼ਿਕਾਰੀਆਂ ਦਾ ਇਹ ਢੰਗ ਹੈ ਕਿ ਜਦ ਹਿਰਨ ਦਾ ਸ਼ਿਕਾਰ ਕਰਨਾ ਹੋਵੇ ਤਾਂ ਸ਼ਿਕਾਰੀ ਜ਼ਮੀਨ ਤੇ ਲੇਟ ਜਾਂਦਾ ਹੈ, ਖੜ੍ਹੇ ਹੋ ਕੇ ਹਿਰਨ ਦਾ ਸ਼ਿਕਾਰ ਨਹੀਂ ਕੀਤਾ ਜਾ ਸਕਦਾ। ਲੰਮੇ ਪੈ ਕੇ ਨਿਸ਼ਾਨਾ ਬੰਨ੍ਹਦਾ ਹਿਰਨ ਦਾ। ਤੋ ਮਹਾਰਾਜ ਕਹਿੰਦੇ ਨੇ, ਇਹ ਜਿਹੜਾ ਸ਼ਿਕਾਰੀ ਲੇਟਿਆ ਪਿਆ ਹੈ, ਕੀ ਇਹ ਮੱਥਾ ਟੇਕਦਾ ਪਿਆ ਹੈ ਹਿਰਨ ਨੂੰ? ਇਹ ਮੱਥਾ ਕੋਈ ਨਹੀਂ ਟੇਕਦਾ, ਇਹਦੇ ਮੱਥੇ ਟੇਕਣ ਵਿੱਚ ਵੀ ਦੁਨੀਆ ਭਰ ਦੀ ਕਰੂਰਤਾ ਛੁਪੀ ਪਈ ਹੈ। ਜਿਹੜਾ ਝੁਕਿਆ ਪਿਆ ਹਿਰਨ ਦੇ ਅੱਗੇ, ਇਹ ਹਿਰਨ ਨੂੰ ਸਜਦਾ ਨਹੀਂ ਪਿਆ ਕਰਦਾ, ਹਿਰਨ ਨੂੰ ਮਾਰਨ ਦੀ ਕੋਸ਼ਿਸ਼ ਪਿਆ ਕਰਦਾ ਹੈ। ਗੁਸਤਾਖੀ ਮੁਆਫ, ਕਈਆਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਬਈ। ਇਹ ਹਟ ਜਾਣ, ਗੁਰੂ ਗ੍ਰੰਥ ਸਾਹਿਬ ਦੀ ਕੋਈ ਪ੍ਰਭੁਤਾ ਨਾ ਹੋਵੇ, ਸਿਰਫ ਸਾਡੀ ਪ੍ਰਭੁਤਾ ਹੋਵੇ। ਕਈ ਨਕਲੀਆਂ ਨੇ ਨਕਲ ਕੀਤੀ, ਪਰ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਹਟਾਉਣ ਦੀ। ਤੋਂ ਖੈਰ ਮੈਂ ਅਰਜ਼ ਕਰਾਂ, ਤੋ ਆਹ ਜਿਹੜਾ ਕੀਰਤਨ ਕਰਨਾ ਹੈ ਨਾ, ਮਹਾਰਾਜ ਨੇ ਸਭ ਤੋਂ ਵੱਡਾ ਕਰਮ ਮੰਨਿਆ ਹੈ, ਬੜਾ ਅੱਛਾ ਕਰਮ ਹੈ। ਮਹਾਰਾਜ ਕਹਿੰਦੇ ਨੇ, ਗੁਰਵਾਕ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ। ਈਸ਼ਵਰ ਪ੍ਰਾਪਤੀ ਦਾ ਇਹ ਇੱਕ ਸਾਧਨ ਪ੍ਰਧਾਨ ਹੈ, ਬੜਾ ਹੀ ਨਿਰਮਲ ਕਰਮ ਹੈ। ਪਰ ਜੇ ਨੀਅਤ ਮਾੜੀ ਹੋਵੇ ਤਾਂ ਫਿਰ ਪਤਾ ਹੈ ਕੀਰਤਨ ਕਰਨ ਵਾਲੇ ਨੂੰ ਮਹਾਰਾਜ ਕੀ ਕਹਿ ਦਿੱਤਾ ਹੈ। ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਤ ਕਰ ਨਹੀਂ, ਹਰ ਹਰ ਭੀਜੈ RAM ਰਾਜੇ। ਜਿਨ੍ਹਾਂ ਅੰਤਰ ਕਪਟ ਵਿਕਾਰ ਹੈ, ਤਿੰਨਾ ਰੋਏ ਕਿਆ ਕੀਜੈ। ਮਹਾਰਾਜ ਕਹਿੰਦੇ ਨੇ, ਬਹੁਤਿਆਂ ਦਾ ਕੀਰਤਨ ਰੋਣਾ ਹੀ ਹੈ, ਤੇ ਰੋਣ ਨਾਲ ਕੀ ਹੁੰਦਾ? ਕੁਝ ਨਹੀਂ, ਕਿਉਂਕਿ ਕਰਮ ਤੇ ਬੜਾ ਚੰਗਾ ਹੈ ਕੀਰਤਨ, ਪਰ ਜੇ ਨੀਅਤ ਠੀਕ ਹੋਵੇ। ਮੈਨੂੰ ਕਾਫੀ ਸਮਾਂ ਇਸ ਗੱਲ ਦਾ ਬੜਾ ਮਾਣ ਰਿਹਾ ਕਿ ਬਾਬੇ ਨੇ ਮੈਨੂੰ ਬੜਾ ਮਾਣ ਬਖਸ਼ਿਆ ਹੈ। ਸਵੇਰੇ ਸ਼ਾਮ ਗੁਰਬਾਣੀ ਪੜ੍ਹੀ ਦੀ ਹੈ ਤੇ ਸੰਗਤ ਦੇ ਦਰਸ਼ਨ ਕਰੀਦੇ ਨੇ, ਬੜਾ ਸ਼ੁਭ ਕਰਮ ਹੈ, ਬਾਬਾ ਮੈਨੂੰ ਤੇ ਜ਼ਰੂਰ ਬਖਸ਼ੇਗਾ। ਪਰ ਕਬੀਰ ਜੀ ਦੀਆਂ ਇਹ ਜਦ ਪੰਕਤੀਆਂ ਮੇਰੇ ਸਾਹਮਣੇ ਆਈਆਂ, ਕਬੀਰ ਅਵਰੈ ਕੋ ਉਪਦੇਸ ਤੇ ਮੁਖ ਮੈਂ ਪਰਹਿ ਰੇਤ, ਰਾਸ ਬਿਰਾਨੀ ਰੱਖ ਤੇ ਖਾਇਆ ਘਰ ਕਾ ਖੇਤ।
ਜਿਹੜੀ ਗੱਲ ਤੂੰ ਆਖ ਰਿਹਾ ਹੈ ਦੂਜੇ ਨੂੰ ਤੇ ਤੇਰਾ ਆਪਣਾ ਮਨ ਨਹੀਂ ਮੰਨਦਾ, ਤੋ ਉਪਦੇਸ਼ ਦੀ ਥਾਂ ਤੇ ਤੇਰੇ ਮੂੰਹ ਵਿੱਚ ਮਿੱਟੀ ਬਿਹਤਰ ਹੈ। ਤੋ ਸੱਚ ਜਾਣੋ, ਬਹੁਤੀਆਂ ਕਥਾਵਾਂ, ਲੈਕਚਰ ਮਿੱਟੀ ਹੀ ਹੁੰਦੇ ਹਨ, ਹੋਰ ਕੁਝ ਨਹੀਂ। ਕਿਉਂਕਿ ਜਿਹੜੀ ਗੱਲ ਆਖਦੇ ਆਪ ਨੂੰ ਸਵਾਦ ਨਹੀਂ ਆਇਆ, ਦੂਜੇ ਨੂੰ ਕਿੱਥੋਂ ਆਵੇਗਾ? ਜਿਸ ਕਥਾ ਨੇ ਸਾਡੀ ਜ਼ਬਾਨ ਨਹੀਂ ਮਿੱਠੀ ਕੀਤੀ, ਸਰੋਤੇ ਨੂੰ ਕਿੱਥੋਂ ਆਵੇਗਾ ਰਸ? ਜਿਸ ਕਥਾ ਨੇ ਸਾਡੀ ਜ਼ਬਾਨ ਨਹੀਂ ਮਿੱਠੀ ਕੀਤੀ, ਸਰੋਤੇ ਦੇ ਕੰਨਾਂ ਨੂੰ ਕਿੱਥੋਂ ਰਸ ਆਵੇਗਾ? ਇਸ ਵਾਸਤੇ ਬਾਬੇ ਦੀ ਬਾਣੀ ਕਹਿੰਦੀ ਹੈ, ਜੋ ਜਾਣੈ ਹੋ ਭਗਤ ਗਿਆਨੀ, ਆਗੈ ਠਾਕੁਰ ਤਿਲ ਨਹੀਂ ਮਾਨੀ। ਫਿਰ ਇੱਕ ਇਹ ਵੀ ਕਰਮ ਹੈ ਦਾਨ ਕਰਨਾ। ਤੋ ਇਸ ਦਾ ਬੜਾ ਪ੍ਰਚਾਰ ਹੈ ਵੀ ਦਾਨ ਨਾਲ ਇਹ ਹੋ ਜਾਂਦਾ ਹੈ, ਉਹ ਹੋ ਜਾਂਦਾ ਹੈ, ਇੱਕ ਨਾਲ ਲੱਖ ਮਿਲ ਜਾਂਦੇ ਨੇ, ਐਸੇ ਝੂਠੇ ਲਾਲਚ ਅਕਸਰ ਦਿੱਤੇ ਜਾਂਦੇ ਨੇ। ਪਰ ਬਾਬਾ ਨਾਨਕ ਪਤਾ ਕੀ ਕਹਿੰਦਾ? ਦਾਨ ਕਰਮ ਤੇ ਬਹੁਤ ਚੰਗਾ ਹੈ, ਪਰ ਜੇ ਨੀਅਤ ਚੰਗੀ ਹੋਵੇ। ਤੋ ਸਾਹਿਬ ਨੇ ਐਸੇ ਦਾਨ ਦੀ ਨਿੰਦਾ ਕਰ ਦਿੱਤੀ ਹੈ। ਸਾਹਿਬ ਕਹਿੰਦੇ ਨੇ, ਸਤੀਆਂ ਮਨ ਸੰਤੋਖ ਉਪਜੈ, ਦੇਣੈ ਕੈ ਵਿਚਾਰ, ਦੇ ਦੇ ਮੰਗੈ ਸਹਸਾ ਗੁਣਾ, ਸ਼ੋਭ ਕਰੇ ਸੰਸਾਰ। ਪਾਤਸ਼ਾਹ ਕਹਿੰਦੇ, ਜਦ ਕਿਸੇ ਦਾਨੀ ਪੁਰਸ਼ ਦੇ ਅੰਦਰ ਸੰਤੋਖ ਪੈਦਾ ਹੁੰਦਾ ਹੈ ਨਾ, ਤਾਂ ਉਹ ਦਾਨ ਕਰਦਾ ਹੈ। ਪਰ ਮਹਾਰਾਜ ਕਹਿੰਦੇ ਨੇ, ਇੱਕ ਉਲਟੀ ਗੱਲ ਚੱਲ ਪੈਂਦੀ ਹੈ ਕਿ ਦੇ ਦੇ ਮੰਗੈ ਕਿੰਨਾ ਕੁ, ਸਹਸਾ ਗੁਣਾ, ਬੜਾ ਹੀ ਮੰਗਦਾ ਹੈ, ਥੋੜ੍ਹਾ ਨਹੀਂ ਮੰਗਦਾ। ਹੇ ਬਾਬਾ, ਮੇਰੀ ਦੁਕਾਨ ਵੀ ਚਲਾਈ, ਮੇਰੇ ਪੁੱਤਰ ਨੂੰ ਵੀ ਰਾਜੀ ਕਰੀ, ਮੈਨੂੰ ਇੱਜ਼ਤ ਬਖਸ਼ੀ, ਮਾਣ ਬਖਸ਼ੀ, ਮੈਂ ਸਾਰਿਆਂ ਨਾਲੋਂ ਵੱਡਾ ਬਣਿਆ ਰਵਾਂ। ਹੁਣ ਜਿਹੜੇ ਪੰਜ ਦਸ ਦਮੜੇ ਨੇ ਮੱਥਾ ਟੇਕਿਆ ਹੈ, ਇਹਦੇ ਬਦਲੇ ਬਾਬਾ ਇਹਦੇ ਸਾਰੇ ਹੀ ਕੰਮ ਕਰੇ, ਤੇ ਜੇ ਨਾ ਕਰੇ ਫਿਰ ਕੋਈ ਹੋਰ ਬਾਬਾ ਲੱਭਿਆ ਜਾਵੇਗਾ। ਇਸ ਬਾਬੇ ਨਾਲ ਕੀ ਗੱਲ ਇਹ ਤੇ ਸਾਡੇ ਕੰਮ ਨਹੀਂ ਕਰਦਾ। ਮੈਨੂੰ ਮਾਫ ਕਰ ਦੇਣਾ ਸੰਗਤ ਜੀ। ਦੇ ਦੇ ਮੰਗੈ ਸਹਸਾ ਗੁਣਾ, ਸ਼ੋਭ ਕਰੇ ਸੰਸਾਰ। ਮਹਾਰਾਜ ਕਹਿੰਦੇ ਨੇ, ਦੇ ਕੇ ਮੰਗਦਾ ਹੈ, ਕਿਤਨਾ ਕੁ ਮੰਗਦਾ ਹੈ? ਸੈਂਕੜੇ ਗੁਣਾ ਵੱਧ ਮੰਗਦਾ ਹੈ। ਮੈਂ ਹੈਰਾਨ ਹੁੰਦਾ ਹਾਂ ਬਈ ਪੰਜ ਪਰਸੈਂਟ ਜਾਂ ਦਸ ਪਰਸੈਂਟ ਵਿਆਜ ਹੋ ਜਾਂਦਾ ਹੈ, ਚਲੋ ਬਹੁਤਾ ਜ਼ੁਲਮ ਸਹੀ ਤਾਂ ਵੀਹ ਪਰਸੈਂਟ ਮੰਨ ਲੈਂਦੇ ਹਾਂ, ਤੇ ਜੇ ਚਲੋ ਅਗਲੇ ਦੀ ਖੱਲ ਹੀ ਲਾਹੁਣੀ ਹੈ ਤਾਂ ਸੈਂਟ ਪਰਸੈਂਟ ਹੀ ਸਹੀ, ਪਰ ਇੱਥੇ ਤੇ ਦੇ ਦੇ ਮੰਗੈ ਸਹਸਾ ਗੁਣਾ, ਸ਼ੋਭ ਕਰੇ ਸੰਸਾਰ। ਦੇ ਕੇ ਹਜ਼ਾਰਾਂ ਗੁਣਾ ਵੱਧ ਮੰਗਦਾ ਹੈ, ਪਰ ਇੱਥੇ ਹੀ ਬਸ ਨਹੀਂ, ਨਾਲ ਹੀ ਫਿਰ ਦੁਨੀਆ ਸ਼ੋਭਾ ਵੀ ਕਰੇ ਮੈਂ ਦਾਨੀ ਹਾਂ। ਸੱਚ ਜਾਣੋ, ਦਾਨੀ ਸਿਰਫ ਪ੍ਰਮਾਤਮਾ ਤੋਂ ਬਿਨਾਂ ਹੋਰ ਕੋਈ ਨਹੀਂ। ਕਿਸੇ ਭੁਲੇਖੇ 'ਚ ਨਾ ਪੈਣਾ। ਇਹ ਤਨ ਕਿਸ ਦਾ ਦਿੱਤਾ ਹੋਇਆ ਹੈ? ਜਿਹੜੀ ਚੀਜ਼ ਬਾਜ਼ਾਰੋਂ ਖਰੀਦੀ ਹੋਵੇ ਜਾਂ ਬੰਦੇ ਨੇ ਆਪ ਬਣਾਈ ਹੋਵੇ, ਉਹ ਤੇ ਹੈ ਬੰਦੇ ਦੀ, ਤੇ ਜਿਹੜੀ ਚੀਜ਼ ਬੰਦੇ ਨੇ ਬਣਾਈ ਨਹੀਂ, ਬੰਦੇ ਨੇ ਖਰੀਦੀ ਨਹੀਂ, ਉਹ ਬੰਦੇ ਦੀ ਕਿਵੇਂ ਹੋ ਸਕਦੀ? ਆਖੋ ਸਤਨਾਮ ਸ੍ਰੀ ਵਾਹਿਗੁਰੂ।
ਆ ਅੱਖਾਂ ਬਾਜ਼ਾਰੋਂ ਨਹੀਂ ਖਰੀਦੀਆਂ ਜਾ ਸਕਦੀਆਂ, ਲੱਤਾਂ ਬਾਹਾਂ ਵੀ ਨਹੀਂ ਮੁੱਲ ਲਈਆਂ ਜਾ ਸਕਦੀਆਂ, ਦਿਲ ਤੇ ਦਿਮਾਗ ਵੀ ਨਹੀਂ ਖਰੀਦਿਆ ਜਾ ਸਕਦਾ, ਤੇ ਫਿਰ ਕਿਹੜੀ ਚੀਜ਼ ਖਰੀਦੀ ਨਹੀਂ ਜਾ ਸਕਦੀ, ਬਣਾਈ ਨਹੀਂ ਜਾ ਸਕਦੀ, ਉਹ ਤੇਰੀ ਕਿਸ ਤਰ੍ਹਾਂ ਹੋ ਸਕਦੀ ਹੈ? ਇਸ ਵਾਸਤੇ ਜਿਨ੍ਹਾਂ ਨੇ ਗੱਲ ਨੂੰ ਸਮਝਿਆ, ਉਹਨਾਂ ਨੇ ਕਿਹਾ, ਮਨ ਤਨ ਤੇਰਾ ਤਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਅਸੀਂ ਮਕਾਨ ਬਣਾਉਂਦੇ ਹਾਂ ਤੋ ਮਕਾਨ ਤੋਂ ਪੁੱਛਦੇ ਨਹੀਂ ਕਿ ਬਈ ਤੂੰ ਬਣਨਾ ਵੀ ਚਾਹੁੰਦਾ ਹੈ ਜਾਂ ਨਹੀਂ, ਤੇ ਜਦੋਂ ਢਾਉਣਾ ਹੋਵੇ ਤੇ ਅਸੀਂ ਨਹੀਂ ਪੁੱਛਦੇ ਮਕਾਨ ਕਿ ਤੂੰ ਢਾਉਣਾ ਵੀ ਚਾਹੁੰਦਾ ਹੈ ਜਾਂ ਨਹੀਂ। ਰੱਬ ਵੀ ਸਾਥੋਂ ਨਹੀਂ ਪੁੱਛਦਾ ਕਿ ਬਈ ਅਸੀਂ ਜੰਮਣਾ ਚਾਹੁੰਦੇ ਹਾਂ ਜਾਂ ਨਹੀਂ, ਤੇ ਇਹ ਵੀ ਨਹੀਂ ਪੁੱਛਦਾ ਕਿ ਤੂੰ ਮਰਨਾ ਵੀ ਚਾਹੁੰਦਾ ਹੈ ਜਾਂ ਨਹੀਂ। ਜੰਮ ਪੈਂਦੇ ਹਾਂ ਤੇ ਮਰ ਪੈਂਦੇ ਹਾਂ, ਸਾਡਾ ਕੋਈ ਜ਼ੋਰ ਨਹੀਂ। ਸਤਿਗੁਰੂ ਦਾ ਫਰਮਾਨ ਹੈ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਤੇ ਇਹ ਜਨਮ ਮਰਨ ਸਾਡੇ ਵੱਸ ਨਹੀਂ, ਤੇ ਜੋ ਮਨੁੱਖ ਦੇ ਵੱਸ ਹੋਵੇ ਤੋ ਰੱਬ ਦੀ ਪੂਜਾ ਲਈ ਲੋੜ ਨਹੀਂ। ਤੋ ਜਿਸ ਨੇ ਗੱਲ ਨੂੰ ਸਮਝਿਆ ਹੈ ਕਿ ਬਈ ਇਹ ਤੇ ਸਭ ਕੁਝ ਉਸ ਦਾ ਹੈ, ਤਨ ਉਸ ਨੇ ਦਿੱਤਾ ਹੈ, ਦਿਲ ਦਿਮਾਗ ਉਸ ਨੇ ਦਿੱਤਾ ਹੈ, ਤੋ ਫਿਰ ਤੂੰ ਉਸ ਦੇ ਗੁਣਾ ਗਾ। ਕਹਿੰਦੇ ਨੇ ਕੁਝ ਬਣਾਉਣਾ ਹੋਵੇ ਤੇ ਵਸੀਲੇ ਚਾਹੀਦੇ ਨੇ, ਤੇ ਉਹ ਵਸੀਲੇ ਹੀ ਪਰਮਾਤਮਾ ਨੇ ਦਿੱਤੇ ਹੋਏ ਨੇ। ਉਸਤਾਦ ਜੋਕ ਦਾ ਇਹ ਸ਼ੇਰ ਹੈ, ਕਹਿੰਦਾ, दुनिया में कुछ ऐसे भी कमाल होते हैं, खिलते नहीं पर वक्ते उजाल होते हैं। ये बात जुदा है कि वो तामीर ना हो, हर ज़हन में कुछ ताज महल होते हैं, हर ज़हन में कुछ ताज महल होते हैं। ਹਰ ਦਿਮਾਗ ਦੇ ਅੰਦਰ ਕੋਈ ਨਾ ਕੋਈ ਤਾਜ ਮਹਿਲ ਜ਼ਰੂਰ ਹੈ, ਜਿਸ ਨੂੰ ਉਸਾਰੀ ਦਾ ਮੌਕਾ ਮਿਲ ਗਿਆ ਤੇ ਵਸੀਲਾ ਬਣ ਗਿਆ ਤੋ ਉਹ ਸ਼ਾਹਜਹਾਨ ਨੇ ਜ਼ਮੀਨ ਤੇ ਤਾਜ ਮਹਿਲ ਬਣਾ ਛੱਡਿਆ ਹੈ। ਜਿਸ ਨੂੰ ਵਸੀਲਾ ਨਾ ਲੱਭਾ, ਉਹ ਤਾਜ ਮਹਿਲ ਦਿਮਾਗ 'ਚ ਹੀ ਰਹਿ ਗਿਆ। ਪਰ ਜੋਕ ਕਹਿੰਦਾ ਹੈ ਕਿ ਇਸ ਦਾ ਮਤਲਬ ਇਹ ਨਹੀਂ ਕਿ ਤਾਜ ਮਹਿਲ ਪੈਦਾ ਹੀ ਨਹੀਂ ਹੁੰਦੇ, ਹਰ ਦਿਮਾਗ 'ਚ ਤਾਜ ਮਹਿਲ ਪੈਦਾ ਹੁੰਦੇ ਨੇ। ਖੈਰ, ਮੈਂ ਅਰਜ਼ ਕਰ ਰਿਹਾ ਸੀ, ਦੇ ਦੇ ਮੰਗੈ ਸਹਸਾ ਗੁਣਾ ਸ਼ੋਭ ਕਰੇ ਸੰਸਾਰ, ਦੁਨੀਆ ਸ਼ੋਭਾ ਵੀ ਕਰੇ, ਮੈਂ ਬੜਾ ਵੱਡਾ ਦਾਨੀ ਹਾਂ। ਇਹ ਗੱਲ ਯਾਦ ਆਈ, ਪਟਨਾ ਸਾਹਿਬ ਇੱਕ ਵਾਰ ਮੈਂ ਸੰਧਿਆ ਦੇ ਵਕਤ ਬੈਠਾ ਰਹਿਰਾਸ ਸਾਹਿਬ ਜੀ ਦਾ ਪਾਠ ਕਰਿਆ ਸੀ। ਸੰਤ ਮਸਕੀਨ ਸਿੰਘ ਦੀ ਜ਼ੁਬਾਨੀ। ਇੱਕ ਬਜ਼ੁਰਗ ਬਾਬੇ ਨੂੰ ਵੇਖਿਆ, ਉਹ ਆਇਆ, ਹੁਣੇ ਹੀ ਗਠੜੀ ਇੱਕ ਪਾਸੇ ਰੱਖੀ ਤੇ ਜਿਹੜਾ ਸੰਗਮਰਮਰ ਦਾ ਫਰਸ਼ ਉੱਥੇ ਕੁਝ ਝਾਤ ਮਾਰ ਕੇ ਲੱਭਣ ਲੱਗਾ। ਧਿਆਨ ਜਦ ਮੇਰਾ ਇਸ ਬਜ਼ੁਰਗ ਤੇ ਪਿਆ ਕਿ ਇਹ ਕੁਝ ਲੱਭ ਰਿਹਾ ਹੈ, ਔਰ ਜਿੰਨੇ ਚਿਰ ਤੱਕ ਮੈਂ ਪਾਠ ਦਾ ਭੋਗ ਪਾਇਆ, ਉਨੇ ਚਿਰ ਤੱਕ ਉਹ ਕੁਝ ਲੱਭਦਾ ਹੀ ਰਿਹਾ। ਮੈਂ ਸੋਚਿਆ ਕਿ ਵਿਚਾਰੇ ਦੇ ਨੇਤਰ ਕਮਜ਼ੋਰ ਨੇ, ਕੋਈ ਚੀਜ਼ ਡਿੱਗ ਪਈ ਹੋਣੀ ਹੈ। ਮੈਂ ਕੋਲ ਗਿਆ ਤੇ ਪੁੱਛਿਆ, ਬਾਬਾ ਜੀ, ਕੀ ਗਵਾਚਿਆ ਹੈ?
ਕਾਫੀ ਦੇਰ ਦੇ ਲੱਭ ਰਹੇ ਹੋ। ਆਖਣ ਲੱਗਾ, ਕੁਝ ਨਹੀਂ ਗਿਆਨੀ ਜੀ, ਪਿਛਲੇ ਸਾਲ ਮੈਂ ਹਜ਼ਾਰ ਰੁਪਏ ਦੇ ਗਿਆ ਸੀ ਤੇ ਮੈਨੇਜਰ ਨੇ ਵਾਅਦਾ ਕੀਤਾ ਸੀ ਕਿ ਫਰਸ਼ ਤੇ ਤੁਹਾਡਾ ਨਾਮ ਲਿਖਾਂਗੇ, ਤੇ ਮੈਂ ਦੇਖਦਾ ਪਿਆ ਹਾਂ ਕਿ ਨਾਮ ਕਿੱਥੇ ਲਿਖਿਆ ਹੋਇਆ ਹੈ, ਕਿਹੜੀ ਥਾਂ ਤੇ ਲਿਖਿਆ ਹੋਇਆ। ਮੈਂ ਕਿਹਾ, ਬਾਬਾ, ਇੱਥੇ ਲੋਕੀ ਰੱਬ ਦਾ ਨਾਮ ਲੱਭਦੇ ਨੇ ਤੇ ਤੁਸੀਂ ਇਸ ਘਰ ਦੇ ਵਿੱਚ ਵੀ ਆਪਣਾ ਨਾਮ ਲੱਭਣ ਵਾਸਤੇ ਆਏ ਹੋ, ਤੇ ਜੇ ਤੈਨੂੰ ਇੱਥੇ ਵੀ ਆਪਣੇ ਨਾਮ ਦੀ ਲੋੜ ਹੈ ਤਾਂ ਫਿਰ ਗੁਰੂ ਦਾ ਨਾਮ ਕਿੱਥੋਂ ਲੱਭੇਗਾ, ਕਿਹੜੀ ਥਾਂ ਤੇ ਲੱਭੇਗਾ? ਸੱਚ ਜਾਣਿਓ ਦੁਨੀਆ ਵਾਲਿਓ, ਗੁਰਦੁਆਰਿਆਂ 'ਚ ਨੜਿਨਵੇਂ ਫੀਸਦੀ ਮਨੁੱਖ ਆਪਣਾ ਨਾਮ ਹੀ ਲੱਭਣ ਆਉਂਦੇ ਹਨ, ਆਪਣੇ ਨਾਮ ਦੀ ਹੀ ਚਰਚਾ ਕਰਨ ਆਉਂਦੇ ਹਨ। ਮੈਂ ਉਸ ਦਿਨ ਮਹਾਰਾਜ ਅੱਗੇ ਅਰਦਾਸ ਕੀਤੀ, ਸੱਚਿਆ ਪਾਤਸ਼ਾਹ, ਜਿਨ੍ਹਾਂ ਬੰਦਿਆਂ ਨੇ ਤੇਰਾ ਚਿੱਟਾ ਫਰਸ਼ ਚਿੱਟਾ ਨਹੀਂ ਰਹਿਣ ਦਿੱਤਾ, ਤੇਰੀਆਂ ਚਿੱਟੀਆਂ ਦੀਵਾਰਾਂ ਚਿੱਟੀਆਂ ਨਹੀਂ ਰਹਿਣ ਦਿੱਤੀਆਂ, ਉਹਨਾਂ ਨੇ ਆਪਣਾ ਮਨ ਕਿੱਥੇ ਚਿੱਟਾ ਰਹਿਣ ਦਿੱਤਾ ਹੋਵੇਗਾ? ਇਹ ਹਉਮੈ ਸੀ, ਉਹ ਤੇਰੇ ਫਰਸ਼ ਤੇ ਛਾ ਗਈ, ਤੇਰੀਆਂ ਦੀਵਾਰਾਂ ਤੇ ਛਾ ਗਈ। ਇਹਨਾਂ ਨੂੰ ਇਹ ਨਹੀਂ ਸਮਝ ਆਈ ਕਿ ਤੇਰੋ ਕੀਆ ਤੁਝੈ ਕਿਆ ਅਰਪਉ, ਨਾਮ ਤੇਰਾ ਤੂੰ ਹੀ ਚਵਰ ਢੋਲਾਰੇ। ਤੋ ਜਦ ਸਰੀਰ ਉਸ ਨੇ ਦਿੱਤਾ ਹੈ, ਸਰੀਰ ਦੀ ਤਾਕਤ ਉਸ ਨੇ ਦਿੱਤੀ ਹੈ, ਤੂੰ ਦਾਨੀ ਕਿਸ ਤਰ੍ਹਾਂ ਹੋ ਸਕਦਾ ਹੈ? ਨਹੀਂ, ਤੂੰ ਇੱਕ ਸਾਧਨ ਜ਼ਰੂਰ ਹੈ, ਕਰਤਾ ਨਹੀਂ। ਗੱਲ ਨੂੰ ਸਮਝੋ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਜਿਤਨੇ ਵੀ ਗੁਣ ਨੇ ਇਹ ਮੇਰੇ ਨਹੀਂ, ਸਭ ਗੁਣ ਤੇਰੇ ਮੈਂ ਨਾਹੀ ਕੋਏ। ਹੇ ਪ੍ਰਭੂ, ਮੇਰੇ ਵਿੱਚ ਕੋਈ ਗੁਣ ਨਹੀਂ, ਅਗਰ ਤੂੰ ਮੇਰੇ ਵਿੱਚ ਖਿਮਾ ਨਾ ਭਰਦਾ, ਨਿਮਰਤਾ ਤੇ ਗਿਆਨ ਨਾ ਪਾਉਂਦਾ ਤੇ ਇਹ ਕਿੱਥੇ ਹੋਣਾ ਸੀ? ਕਹਿੰਦੇ ਨੇ ਪਰਮਾਤਮਾ ਨੇ ਗੁਣ ਪਰਮਾਤਮਾ ਦੀ ਦੇਣ ਹੈ। ਅੱਗੇ ਪਾਤਸ਼ਾਹ ਕਹਿੰਦੇ ਹਨ, ਪਾਪ ਪੁੰਨ ਦੁਇ ਏਕ ਸਮਾਨ, ਨਿਜ ਘਰ ਪਾਰਸ ਤਜੋ ਗੁਣ ਆਨ। ਅੱਖਾਂ ਖੁੱਲ੍ਹ ਗਈਆਂ ਮੇਰੀਆਂ ਜਿਸ ਦਿਨ ਮੈਂ ਇਹ ਪੰਕਤੀ ਪੜ੍ਹੀ ਕਿ ਪਾਪ ਤੇ ਪਾਪ ਹੈ, ਪੁੰਨ ਵੀ ਪਾਪ ਹੈ। ਬਈ ਹੱਦ ਹੋ ਗਈ, ਪੁੰਨ ਵੀ ਪਾਪ ਹੈ, ਤੇ ਜੇ ਪੁੰਨ ਵੀ ਪਾਪ ਹੈ ਤੇ ਫਿਰ ਕੀ ਲੋੜ ਹੈ ਪੁੰਨ ਕਰਨ ਦੀ? ਭਗਤ ਜੀ ਕਹਿੰਦੇ ਨੇ, ਪਾਪ ਕਰਦਾ ਹੈ ਬੰਦਾ ਹੰਕਾਰ ਵਸ ਹੋ ਕੇ, ਲੋਭ ਵਸ ਹੋ ਕੇ, ਤ੍ਰਿਸ਼ਨਾ ਵਸ ਹੋ ਕੇ, ਈਰਖਾ ਵਸ ਹੋ ਕੇ। ਤੇ ਅਗਰ ਕੋਈ ਬੰਦਾ ਪੁੰਨ ਵੀ ਕਰ ਰਿਹਾ ਹੈ, ਦਾਨ ਵੀ ਕਰ ਰਿਹਾ, ਹੰਕਾਰ ਵਸ ਹੋ ਕੇ, ਲੋਭ ਵਸ ਹੋ ਕੇ, ਤ੍ਰਿਸ਼ਨਾ ਦੇ ਵਸ ਹੋ ਕੇ ਕਰ ਰਿਹਾ ਹੈ, ਤਾਂ ਭਗਤ ਜੀ ਕਹਿੰਦੇ ਨੇ, ਫਿਰ ਪਾਪ ਤੇ ਪੁੰਨ ਵਿੱਚ ਫਰਕ ਕੀ ਹੋਇਆ? ਤੋ ਫਿਰ ਪਾਪ ਤੇ ਪਾਪ ਹੈ, ਐਸਾ ਪੁੰਨ ਵੀ ਪਾਪ ਹੈ, ਐਸੇ ਪੁੰਨ ਦਾ ਵੀ ਕੀ ਲਾਭ, ਕੀ ਫਲ ਮਿਲੇਗਾ? ਠੱਗ ਰਹੇਗਾ। ਤੇ ਬੜੇ ਬੜੇ ਦਾਨੀ ਫਰੇਬੀ ਵੇਖਣ ਨੂੰ ਆਉਂਦੇ ਨੇ। ਵਾਹਿਗੁਰੂ।